ਵੀਨਾ ਵਰਮਾ ਜੀ ਦੀ ਕਹਾਣੀ ਦੋ ਦੇਵੀਆਂ ਦਾ ਅਗਲਾ ਭਾਗ। ਲਵਲੀ ਹੁਣ ਕਾਲਜ ਜਾਣ ਲੱਗ ਪਈ ਸੀ। ਬੀਏ ਕਰਦਿਆਂ ਉਹਦਾ ਆਪਣੇ ਕਿਸੇ ਜਮਾਤੀ ਮੁੰਡੇ ਨਾਲ ਪਿਆਰ ਪੈ ਗਿਆ। ਉਹਦਾ ਪਿਓ ਪਿਆਰਾ ਸਿੰਘ ਹੁਣ ਤੱਕ ਆਪਣੀ ਜੀਵਨ ਯਾਤਰਾ ਪੂਰੀ ਕਰਕੇ ਜਾ ਚੁੱਕਿਆ ਸੀ। ਮਾਂ ਬਿਮਾਰ ਰਹਿੰਦੀ ਸੀ। ਬਾਕੀ ਸਭ ਭੈਣ ਭਰਾ ਵਿਆਹੇ ਜਾ ਚੁੱਕੇ ਸੀ। ਲਵਲੀ ਦੇ ਵਿਆਹ ਦੀ ਵਾਰੀ ਸੀ। ਲਵਲੀ ਨੇ ਆਪਣੀ ਮਾਂ ਕੋਲ ਆਪਣੇ ਪਸੰਦ ਦੇ ਮੁੰਡੇ ਹਰਮੀਤ ਸਿੰਘ ਨਾਲ ਵਿਆਹ ਕਰਵਾਉਣ ਬਾਰੇ ਗੱਲ ਕੀਤੀ, ਜੋ ਉਹਨਾਂ ਦੀ ਜਾਤ ਤੇ ਧਰਮ ਵਾਲਾ ਸੀ। ਮੁੰਡੇ 'ਚ ਕੋਈ ਨੁਕਸ ਨਹੀਂ ਸੀ ਤੇ ਉਹ ਬਹੁਤ ਸਾਊ ਸੁਭਾਅ ਦਾ ਸੀ। ਪਰ ਜਦੋਂ ਗਜਿੰਦਰ ਨੂੰ ਲਵਲੀ ਦੀ ਇਸ ਕਰਤੂਤ ਦਾ ਪਤਾ ਲੱਗਾ ਤਾਂ ਉਹ ਆਪੇ ਤੋਂ ਬਾਹਰ ਹੋ ਗਈ। ਕੁੱਤੀਏ, ਬੇਸ਼ਰਮੇ, ਆਪਣੇ ਪਿਓ ਦਾਦਿਆਂ ਦੀ ਇੱਜ਼ਤ ਨੂੰ ਮਿੱਟੀ 'ਚ ਮਿਲਾਏਂਗੀ ਤੂੰ ਲਵ ਮੈਰਿਜ ਕਰਵਾ ਕੇ? ਜਿਹੜੇ ਘਰ ਵਾਸਤੇ ਮੇਰੇ ਅਰਗੀ ਨੇ ਸਾਰੀ ਉਮਰ ਲਗਾ ਦਿੱਤੀ, ਤੂੰ ਉਹਨੂੰ ਇੱਕ ਝਟਕੇ ਨਾਲ ਖਤਮ ਕਰਨ ਤੇ ਤੁਲੀ ਐਂ। ਤੈਨੂੰ ਕਾਲਜ ਪੜ੍ਹਨ ਭੇਜਦੇ ਆਂ ਕਿ ਆਵਾਰਾਗਰਦੀ ਕਰਨ ਲਈ? ਪੜ੍ਹਾਈ ਕਰਦੀ ਐਂ ਕਿ ਆਸ਼ਕੀ ਉੱਥੇ ਜਾ ਕੇ? ਬੇਸ਼ਰਮੇ, ਸ਼ਰੀਫ ਘਰਾਂ ਦੀਆਂ ਕੁੜੀਆਂ ਇਹੋ ਜਿਹੇ ਗੰਦੇ ਕੰਮ ਨਹੀਂ ਕਰਦੀਆਂ ਹੁੰਦੀਆਂ ਜਿਹੜੇ ਤੂੰ ਕਰ ਰਹੀ ਐਂ। ਗਜਿੰਦਰ ਨੇ ਉਹਨੂੰ ਗੁੱਤੋਂ ਫੜਿਆ, ਜ਼ਿਆਦਾ ਸ਼ਰਾਫਤ ਨਾ ਵਗਾਰ ਮੇਰੇ ਤੇ, ਵੱਡੀਏ ਸ਼ਰੀਫਜ਼ਾਦੀਏ, ਮੈਂ ਜਾਣਦੀ ਆਂ ਤੈਨੂੰ ਚੰਗੀ ਤਰ੍ਹਾਂ, ਜੋ ਤੂੰ ਖੇਹ ਖਾਂਦੀ ਰਹੀ ਐਂ ਆਪਣੀ ਸਹੇਲੀ ਨਾਲ। ਤੁਸੀਂ ਕੀ ਸਮਝਦੇ ਹੋ, ਕਿਸੇ ਨੂੰ ਪਤਾ ਨਹੀਂ ਕਿ ਤੁਸੀਂ ਆਪਸ 'ਚ ਕੀ ਗੰਦ ਘੋਲਦੀਆਂ ਹੋ? ਮੈਂ ਕਿਸੇ ਮੁੰਡੇ ਨਾਲ ਪਿਆਰ ਕਰ ਲਿਆ, ਜੋ ਕਿ ਕੁਦਰਤੀ ਐ, ਤੂੰ ਇੰਨਾ ਵਿਰੋਧ ਕਰ ਰਹੀ ਐਂ ਕਿ ਖੁਦ ਕੁੜੀ ਹੋ ਕੇ ਕੁੜੀ ਨਾਲ ਆਸ਼ਕੀ ਕਰਦੀ ਰਹੀ ਐਂ। ਭਲਾ ਇਹ ਕਿੱਥੋਂ ਦੀ ਸ਼ਰਾਫਤ ਸੀ? ਕੋਈ ਪੁੱਛਣ ਦੱਸਣ ਵਾਲਾ ਨਹੀਂ ਸੀ ਨਾ ਕਿ ਉਹੋ ਜਿਹੇ ਹੀ ਹੁੰਦੇ ਨੇ। ਜਿਵੇਂ ਕਿਸੇ ਮੁੰਡੇ ਕੁੜੀ ਦਾ ਰਿਸ਼ਤਾ, ਸਮਲਿੰਗੀ ਸੰਬੰਧ ਵੀ। ਸਿਰਫ ਬੱਚੇ ਪੈਦਾ ਨਹੀਂ ਕੀਤੇ ਜਾ ਸਕਦੇ, ਬਾਕੀ ਸਭ ਕੁਝ ਦੋਸਤੀ ਦੇ ਪਰਦੇ ਹੇਠਾਂ ਆਸ਼ਕੀ ਹੁੰਦੀ ਐ। ਦੋਸਤੀ ਜਿਹੇ ਪਵਿੱਤਰ ਰਿਸ਼ਤੇ ਨੂੰ ਕਲੰਕਿਤ ਕਰਦੇ ਨੇ ਤੁਹਾਡੇ ਵਰਗੇ ਗੰਦੇ ਲੋਕ। ਅਸੀਂ ਤਾਂ ਸਾਫ਼ ਸੁਥਰੇ ਹੁੰਦੇ ਆਂ। ਲਵਲੀ ਨੇ ਕਈ ਸਾਲਾਂ ਤੋਂ ਦਿਲ 'ਚ ਭਰਿਆ ਲਾਵਾ ਬਾਹਰ ਕੱਢਿਆ। ਕੁੱਤੀਏ, ਕੀ ਕਿਹਾ ਤੂੰ? ਮੇਰੀ ਰੀਸ ਕਰ ਲੇਂਗੀ ਤੂੰ? ਆਪਣੇ ਮਾਂ-ਪਿਓ ਦੀ ਇੱਜ਼ਤ ਲਈ ਆਪਣੀ ਜ਼ਿੰਦਗੀ ਕੁਰਬਾਨ ਕਰ ਦਿੱਤੀ ਮੈਂ। ਛੋਟੇ ਭੈਣ-ਭਰਾਵਾਂ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕੋਸ਼ਿਸ਼ 'ਚ ਸਾਰੀ ਉਮਰ ਲੱਗੀ ਰਹੀ। ਵਿਆਹ ਨਹੀਂ ਕਰਵਾਇਆ ਤੇ ਅੱਜ ਆਹ ਇਨਾਮ ਦਿੰਨੀ ਏਂ ਤੂੰ ਮੈਨੂੰ, ਚਰਿੱਤਰਹੀਣੇ। ਗਜਿੰਦਰ ਨੇ ਲਵਲੀ ਦੇ ਮੂੰਹ ਤੇ ਕਈ ਥੱਪੜ ਮਾਰੇ। ਕੁਰਬਾਨੀ ਨਹੀਂ ਸੀ ਉਹ, ਆਪਣੀ ਬਦਨਾਮੀ ਨੂੰ ਤੁਸੀਂ ਕੁਰਬਾਨੀ ਦਾ ਰੂਪ ਦੇ ਦਿੱਤਾ ਸੀ। ਦਾਦਾਗਿਰੀ ਚੱਲਦੀ ਸੀ ਤੁਹਾਡੀ ਬਾਕੀ ਭੈਣ-ਭਰਾਵਾਂ ਤੇ। ਕੀ ਵਿਆਹ ਨਹੀਂ ਹੋਏ ਸੀ? ਫਿਰ ਤੁਸੀਂ ਕਿਉਂ ਕੁਆਰੀਆਂ ਬੈਠੀਆਂ ਰਹੀਆਂ? ਮਾਂ-ਬਾਪ ਦੀ ਗਰੀਬੀ ਤੇ ਮਜਬੂਰੀ ਦਾ ਨਾਜਾਇਜ਼ ਫਾਇਦਾ ਉਠਾਇਆ ਸੀ ਤੁਸੀਂ। ਪਹਾੜ ਬਣ ਕੇ ਖੜ੍ਹੀਆਂ ਹੋ ਗਈਆਂ ਸੀ ਉਹਨਾਂ ਸਾਹਮਣੇ ਕਿ ਹਟਾ ਕੇ ਦਿਖਾਓ ਸਾਨੂੰ, ਕਿਵੇਂ ਹਟਾਉਂਦੇ ਹੋ? ਮੈਨੂੰ ਚਰਿੱਤਰਹੀਣ ਦੱਸਦੀ ਏਂ, ਜ਼ਰਾ ਆਪਣਾ ਚਿਹਰਾ ਸ਼ੀਸ਼ੇ 'ਚ ਦੇਖ, ਚੰਗੀ ਤਰ੍ਹਾਂ ਪਤਾ ਲੱਗ ਜੂ ਤੈਨੂੰ ਕਿ ਤੂੰ ਕਿੰਨੀ ਕੁ ਚਰਿੱਤਰਵਾਨ ਐਂ। ਲਵਲੀ ਨੇ ਜੋ ਮੂੰਹ 'ਚ ਆਇਆ ਕਿਹਾ। ਘਰ 'ਚ ਖੂਬ ਕਲੇਸ਼ ਹੋਇਆ ਤੇ ਕਈ ਦਿਨ ਚੱਲਦਾ ਰਿਹਾ।
ਪਰ ਗਜਿੰਦਰ ਨੇ ਲਵਲੀ ਦਾ ਵਿਆਹ ਉਸਦੀ ਪਸੰਦ ਦੇ ਮੁੰਡੇ ਨਾਲ ਨਾ ਹੋਣ ਦਿੱਤਾ, ਸਗੋਂ ਬੜੀ ਛੇਤੀ ਕਲਕੱਤੇ 'ਚ ਰਹਿੰਦਾ ਕੋਈ ਵਪਾਰੀ ਮੁੰਡਾ, ਜੋ ਲਵਲੀ ਤੋਂ ਦਸ ਸਾਲ ਵੱਡਾ ਸੀ, ਲੱਭ ਕੇ ਉਹਨੂੰ ਨੂੜ ਦਿੱਤਾ। ਲਵਲੀ ਦੇ ਮਨ 'ਚ ਗਜਿੰਦਰ ਲਈ ਪਹਿਲਾਂ ਹੀ ਕਾਫ਼ੀ ਨਫ਼ਰਤ ਸੀ, ਜੇ ਹੁਣ ਹੋਰ ਕਈ ਗੁਣਾ ਵਧ ਗਈ ਸੀ। ਸਮਾਂ ਬੀਤਦਾ ਗਿਆ, ਗਜਿੰਦਰ ਤੇ ਮੇਨਕਾ ਰਿਟਾਇਰ ਹੋ ਗਈਆਂ ਤੇ ਗਜਿੰਦਰ ਆਪਣੀ ਬੁੱਢੀ ਮਾਂ ਕੋਲ ਰਹਿਣ ਲੱਗ ਪਈ। ਇਹੋ ਹਾਲ ਮੇਨਕਾ ਦਾ ਵੀ ਸੀ। ਉਹਦੇ ਸਾਰੇ ਭੈਣ-ਭਰਾ ਵਿਆਹੇ ਜਾ ਚੁੱਕੇ ਸੀ ਤੇ ਮਾਂ-ਬਾਪ ਸੁਰਗਵਾਸ ਹੋ ਗਏ ਸੀ। ਦੋਵਾਂ ਦੇ ਸਿਰਾਂ 'ਤੇ ਦੋਸਤੀ ਦੀ ਆਸ਼ਕੀ ਦਾ ਭੂਤ ਉਤਰ ਗਿਆ ਸੀ। ਜਵਾਨੀ ਦਾ ਸੂਰਜ ਢਲ ਗਿਆ ਸੀ ਤੇ ਬੁਢੇਪੇ ਦੇ ਹਨੇਰਿਆਂ ਨੇ ਡਰਾਉਣਾ ਸ਼ੁਰੂ ਕਰ ਦਿੱਤਾ ਸੀ। ਸਰੀਰ ਕਮਜ਼ੋਰ ਹੋ ਰਹੇ ਸੀ, ਹੱਡ-ਗੋਡੇ ਜਵਾਬ ਦੇ ਰਹੇ ਸੀ ਦੋਵਾਂ ਦੇ। ਦੋਵੇਂ ਕਦੀ-ਕਦਾਈਂ ਆਪਸ 'ਚ ਮਿਲਦੀਆਂ। ਪਹਿਲਾਂ ਵਾਲੀ ਗਰਮਜੋਸ਼ੀ ਤੇ ਚਾਅ ਖ਼ਤਮ ਹੋ ਗਿਆ ਸੀ। ਇਕੱਲਪੁਣੇ ਤੇ ਸਿਹਤ ਢਿੱਲੀ ਹੋਣ ਕਾਰਨ ਹੁਣ ਉਹ ਆਪਣੇ ਭੈਣ-ਭਰਾਵਾਂ ਦੇ ਘਰਾਂ 'ਚ ਆਸਰਾ ਭਾਲਦੀਆਂ ਸੀ। ਪਰ ਕੋਈ ਵੀ ਉਹਨਾਂ ਨੂੰ ਰੱਖਣ ਲਈ ਤਿਆਰ ਨਹੀਂ ਸੀ। ਜਿਹੜੇ ਭੈਣ-ਭਰਾਵਾਂ ਦੇ ਜੀਵਨ ਬਣਾਉਣ 'ਚ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਰੋੜ੍ਹਤੀ ਸੀ, ਉਹ ਉਹਨਾਂ ਦੇ ਨੇੜੇ ਆਉਣ ਤੋਂ ਵੀ ਘਬਰਾਉਂਦੇ ਸੀ। ਡਰਦੇ ਸੀ ਕਿ ਉਹ ਕਿਤੇ ਹਮੇਸ਼ਾ ਲਈ ਉਹਨਾਂ ਦੇ ਗਲ ਨਾ ਪੈ ਜਾਣ। ਭਤੀਜੇ-ਭਤੀਜੀਆਂ ਤੇ ਭਾਣਜੇ-ਭਾਣਜੀਆਂ, ਜਿਨ੍ਹਾਂ ਦੇ ਵਿਆਹਾਂ 'ਚ ਉਹ ਮੋਟੇ-ਮੋਟੇ ਸ਼ਗਨ ਦੇ ਕੇ ਫ਼ਖ਼ਰ ਮਹਿਸੂਸ ਕਰਦੀਆਂ ਸੀ, ਉਹ ਹੁਣ ਉਹਨਾਂ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰਦੇ ਸੀ। ਭਰਜਾਈਆਂ ਦਾ ਰਵੱਈਆ ਸਭ ਤੋਂ ਬੁਰਾ ਸੀ। ਦੋਵਾਂ ਦੀਆਂ ਭਰਜਾਈਆਂ ਕਦੇ ਇਕੱਠੀਆਂ ਹੋ ਜਾਂਦੀਆਂ ਤਾਂ ਖੂਬ ਚੁਗਲੀਆਂ ਕਰਦੀਆਂ ਦੋਵਾਂ ਦੀ। ਰਿਟਾਇਰਮੈਂਟ ਦੇ ਪੈਸੇ ਭਰਾ ਲੈ ਕੇ ਖਾ ਗਏ, ਪਰ ਭਰਜਾਈਆਂ ਇੰਜ ਜ਼ਾਹਰ ਕਰਦੀਆਂ ਜਿਵੇਂ ਉਹਨਾਂ ਦਾ ਏਸ ਲੈਣ-ਦੇਣ ਨਾਲ ਕੋਈ ਵਾਸਤਾ ਨਹੀਂ ਸੀ। ਮੇਰੇ ਘਰ ਤਾਂ ਗੁਜ਼ਾਰਾ ਹੈ ਨਹੀਂ ਏਸ ਹਨੇਰੀ ਦਾ, ਧੌਲਾ ਝਾਟਾ ਅਕਲ ਦਾ ਘਾਟਾ। ਮੇਰੀਆਂ ਨੂੰਹਾਂ 'ਤੇ ਰੋਅਬ ਝਾੜਦੀ ਐ, ਜਵਾਈ ਭਾਈ ਨੂੰ ਚੰਗਾ-ਮੰਦਾ ਬੋਲਦੀ ਐ। ਅਸੀਂ ਤਾਂ ਸਹਾਰੀ ਜਾਂਦੀਆਂ ਸੀ, ਪਰ ਬੱਚਿਆਂ ਨੂੰ ਕੀ ਪਤਾ ਵੀ ਭੂਆ ਨੇ ਪਰਿਵਾਰ ਲਈ ਕੀ ਕੀਤਾ, ਉਹਨਾਂ 'ਤੇ ਕਾਹਦਾ ਅਹਿਸਾਨ ਐ ਭਲਾ। ਕੁਰਬਾਨੀ ਕੀਤੀ ਹੋਊ ਆਪਣੇ ਮਾਂ-ਪਿਓ ਲਈ, ਪਰ ਸਾਡੇ ਗਲ ਕਿਉਂ ਪੈਂਦੀਆਂ ਨੇ? ਸਾਰੀ ਉਮਰ ਚੌਧਰ ਕੀਤੀ ਐ, ਫਿਰ ਕਿਸੇ ਦੀ ਈਨ ਕਿਵੇਂ ਮੰਨਣਗੀਆਂ? ਪਹਿਲਾਂ ਤਾਂ ਯਾਰੀਆਂ ਦੇ ਚੱਕਰ 'ਚ ਵਿਆਹ ਨਹੀਂ ਕਰਵਾਏ, ਹੁਣ ਸਾਰੀ ਗਰਮੀ ਨਿਕਲ ਗਈ ਪਰ ਆਕੜ ਨਹੀਂ ਗਈ। ਅਖੇ ਰੱਸੀ ਜਲ ਗਈ, ਵਲ ਨਹੀਂ ਗਿਆ। ਗਜਿੰਦਰ ਦੀ ਭਾਬੀ ਕਹਿੰਦੀ, ਲੈ ਹੋਰ ਕੀ, ਸਾਡੇ ਘਰ ਤਾਂ ਰੋਜ਼ ਏ ਮਹਾਂਭਾਰਤ ਹੁੰਦੀ ਐ ਵੀ ਮੇਨਕਾ ਨੂੰ ਘਰੇ ਰੱਖਣਾ ਏ। ਮੈਨੂੰ ਤਾਂ ਸੁਹਾਗ ਰਾਤ ਨੂੰ ਏ ਮੇਰੇ ਆਦਮੀ ਨੇ ਦੱਸਤਾ ਸੀ ਕਿ ਵੀ ਸਾਡੇ ਘਰ 'ਚ ਜੋ ਹੁੰਦਾ ਏ ਮੇਨਕਾ ਰਾਣੀ ਦੀ ਮੋਹਰ ਲੱਗਣ ਪਿੱਛੋਂ ਹੀ ਕਾਨੂੰਨ ਬਣਦਾ ਏ। ਮੈਂ ਤਾਂ ਉਦੋਂ ਹੀ ਸਮਝ ਗਈ ਸੀ ਵੀ ਇਹ ਵਿਹੜੇ ਦਾ ਪਿੱਪਲ ਸਾਰੀ ਉਮਰ ਪੂਜਣਾ ਪਊ। ਵਿਆਹ ਪਿੱਛੋਂ ਵੀਹ ਸਾਲ ਮੇਰੇ ਪੈਰ ਨਹੀਂ ਲੱਗਣ ਦਿੱਤੇ ਏਸ ਬਘਿਆੜੀ ਨੇ। ਰੋਜ਼ ਭਰਾ ਦੇ ਕੰਨ ਭਰਦੀ ਸੀ, ਤਲਾਕ ਕਰਾਉਣ ਨੂੰ ਫਿਰਦੀ ਸੀ। ਜਿਹੜਾ ਮੈਂ ਨਰਕ ਕੱਟਿਆ ਸੀ, ਉਹ ਮੈਂ ਹੀ ਜਾਣਦੀ ਆਂ। ਮੈਂ ਤਾਂ ਕਦੇ ਦੇਖਿਆ ਨਹੀਂ ਕਿਸੇ ਭੈਣ-ਭਰਾ ਦਾ ਆਪਸ 'ਚ ਐਨਾ ਪਿਆਰ, ਜਿੱਥੇ ਬੰਦਾ ਭੈਣ ਨੂੰ ਤੀਵੀਂ ਤੋਂ ਵੱਧ ਮੰਨਦਾ ਹੋਵੇ। ਮੈਂ ਤਾਂ ਮਸਾਂ ਵਸੀ ਆਂ ਭੈਣੇ ਏਸ ਮੁਲਾਮਤ ਨੂੰ।
ਘਰੇ ਵਾੜ ਕੇ ਆਪਣਾ ਘਰ ਨਹੀਂ ਪੱਟਣਾ ਮੈਂ। ਮੈਂ ਤਾਂ ਕਹਿ ਰੱਖਿਆ ਆਪਣੇ ਆਦਮੀ ਨੂੰ ਵੀ, ਜਿੱਦਣ ਇਹ ਮੇਰੇ ਘਰ ਰਹਿਣ ਆ ਗਈ, ਮੈਂ ਉਸੇ ਦਿਨ ਭਾਖੜੇ 'ਚ ਛਾਲ ਮਾਰ ਦੇਣੀ ਐ। ਕੋਈ ਖੂਹ ਖਾਤਾ ਗੰਦਾ ਕਰ ਲੂੰ। ਮੇਰੇ ਮੁੰਡੇ ਮੇਰੇ ਨਾਲ ਨੇ, ਉਹਨਾਂ ਨੇ ਪਿਓ ਨੂੰ ਚੰਗੀ ਤਰ੍ਹਾਂ ਸਮਝਾਇਆ ਹੋਇਆ ਬਿਠਾਲ ਕੇ ਵੀ ਕੋਈ ਭੂਆ ਸਾਡੇ ਘਰ ਨਹੀਂ ਵੜ ਸਕਦੀ, ਮੇਨਕਾ ਤਾਂ ਬਿਲਕੁਲ ਏ ਨਹੀਂ ਆ ਸਕਦੀ। ਮੇਨਕਾ ਦੀ ਭਾਬੀ ਨੇ ਜਿਵੇਂ ਆਪਣੇ ਘਰ ਦੀ ਸਖ਼ਤ ਪ੍ਰਣਾਲੀ ਬਾਰੇ ਦੱਸਿਆ ਹੋਵੇ ਕਿ ਉੱਥੇ ਕਿਸ ਦਾ ਦਾਖ਼ਲਾ ਹੋ ਸਕਦਾ ਏ, ਕਿਹਦਾ ਕਿਸ ਦੀ ਮਨਾਹੀ ਸੀ। ਇਹ ਤਾਂ ਭੈਣੇ ਕਸ਼ਮੀਰ ਵਾਂਗੂੰ ਬੜਾ ਪੁਰਾਣਾ ਮਸਲਾ ਏ। ਨਹਿਰੂ, ਇੰਦਰਾ ਗਾਂਧੀ ਤੇ ਵਾਜਪਾਈ ਵਰਗੇ ਮਤਲਬ ਵੱਡੇ-ਵੱਡੇ ਧਨਾਤਰੇ ਇਹਨੂੰ ਹੱਲ ਨਹੀਂ ਕਰ ਸਕੇ, ਫਿਰ ਆਪਾਂ ਕਿਹਦੀਆਂ ਪਾਣੀਹਾਰ ਆਂ। ਦੂਰੋਂ ਹੀ ਮੱਥਾ ਟੇਕੋ ਇਹਨਾਂ ਦੇਵੀਆਂ ਨੂੰ ਤਾਂ। ਤੀਜੀ ਪੀੜ੍ਹੀ ਭੁਗਤ ਰਹੀ ਏ ਇਹਨਾਂ ਦੀਆਂ ਕਰਤੂਤਾਂ ਦੇ ਨਤੀਜੇ, ਹਾਲੇ ਪਤਾ ਨਹੀਂ ਅੱਗੇ ਕਿੰਨੇ ਸਾਲ ਹੋਰ ਭੁਗਤਾਂਗੇ। ਗਜਿੰਦਰ ਦੀ ਭਾਬੀ ਮੱਥੇ 'ਤੇ ਹੱਥ ਮਾਰਦੀ। ਭਾਬੀਆਂ ਭਰਾਵਾਂ ਸਾਹਮਣੇ ਵੀ ਖੁੱਲ੍ਹ ਕੇ ਦੋਵਾਂ ਸਹੇਲੀਆਂ ਖ਼ਿਲਾਫ਼ ਬੋਲਦੀਆਂ ਤੇ ਉਹ ਚੁੱਪਚਾਪ ਸੁਣਦੇ ਰਹਿੰਦੇ। ਗਜਿੰਦਰ ਦੀ ਮਾਂ ਵੀ ਪੂਰੀ ਹੋ ਗਈ ਤੇ ਉਹ ਲਵਲੀ ਦੇ ਘਰ 'ਚ ਕਿਰਾਏ 'ਤੇ ਕਮਰਾ ਲੈ ਕੇ ਰਹਿਣ ਲੱਗ ਪਈ। ਲਵਲੀ ਨੂੰ ਫੁੱਟੀ ਅੱਖ ਨਹੀਂ ਸੀ ਭਾਉਂਦੀ ਉਹ, ਪਰ ਖ਼ੂਨ ਦਾ ਰਿਸ਼ਤਾ ਹੋਣ ਕਰਕੇ ਉਹਤੋਂ ਰੁਲਦੀ ਵੀ ਨਹੀਂ ਦੇਖੀ ਜਾਂਦੀ ਸੀ। ਜਿੰਨੀ ਕਮਾਈ ਸੀ ਸਾਰੀ ਭਾਈਆਂ-ਭਰਾਵਾਂ 'ਤੇ ਲੁਟਾ ਦਿੱਤੀ, ਹੁਣ ਠਣ-ਠਣ ਗੋਪਾਲ ਕਰਕੇ ਮੇਰੇ ਪੱਲੇ ਮੜ੍ਹਤੀ। ਮਲਾਈ ਆਪ ਖਾ ਗਏ ਲਾਹ ਕੇ ਤੇ ਫੋਕੀ ਲੱਸੀ ਮੈਨੂੰ ਦੇ ਦਿੱਤੀ। ਲਵਲੀ ਭਰਾਵਾਂ ਨੂੰ ਰੋਜ਼ ਕੋਸਦੀ ਸੀ, ਕੋਈ ਹੋਰ ਵੀ ਲੈ ਜਾਓ ਇਹਨੂੰ ਚਾਰ ਦਿਨ, ਜਾਂ ਫਿਰ ਸਾਰੀ ਉਮਰ ਮੈਨੂੰ ਹੀ ਦੱਦ ਲੱਗੀ ਰਹੂਗੀ ਇਹ। ਲਵਲੀ ਅਕਸਰ ਭੈਣ-ਭਰਾਵਾਂ ਨੂੰ ਫ਼ੋਨ ਕਰਕੇ ਕਹਿੰਦੀ, ਨਾ ਭੈਣੇ, ਮੇਰੀ ਤਾਂ ਸੱਸ ਬਹੁਤ ਭੈੜੀ ਐ, ਮੈਂ ਤਾਂ ਲਿਜਾ ਨਹੀਂ ਸਕਦੀ। ਇੱਕ ਭੈਣ ਜਵਾਬ ਦਿੰਦੀ, ਨਾ ਭੈਣ, ਮੇਰਾ ਤਾਂ ਆਦਮੀ ਚੱਜ ਦਾ ਨਹੀਂ, ਮੇਰੀ ਤਾਂ ਘਰ 'ਚ ਡੱਕਾ ਨਹੀਂ ਚੱਲਦੀ। ਦੂਜੀ ਭੈਣ ਆਪਣਾ ਪੱਲਾ ਝਾੜਦੀ, ਸਾਡਾ ਤਾਂ ਘਰ ਬਹੁਤ ਛੋਟਾ ਏ, ਆਪਣੇ ਟੱਬਰ ਦੇ ਵੀ ਰਹਿਣ ਲਈ ਥਾਂ ਨਹੀਂ, ਇਹਨੂੰ ਕਿੱਥੇ ਰੱਖਾਂਗੇ। ਤੀਜੀ ਭੈਣ ਆਪਣੀ ਮਜਬੂਰੀ ਦੱਸਦੀ ਤੇ ਗੱਲ ਮੁੱਕ-ਮੁਕਾ ਕੇ ਉੱਥੇ ਹੀ ਪਹੁੰਚ ਜਾਂਦੀ। ਗਜਿੰਦਰ ਨੂੰ ਲੈ ਜਾਣ ਲਈ ਕੋਈ ਵੀ ਤਿਆਰ ਨਹੀਂ ਸੀ ਹੁੰਦਾ ਤੇ ਉਹ ਹਮੇਸ਼ਾ ਲਈ ਲਵਲੀ ਦੇ ਗਲ ਪੈ ਗਈ। ਲਵਲੀ ਦਾ ਵਿਆਹ ਹੋਏ ਨੂੰ ਭਾਵੇਂ ਕਈ ਸਾਲ ਹੋ ਗਏ ਸੀ, ਉਹਦੇ ਬੱਚੇ ਵੀ ਜਵਾਨ ਸੀ, ਪਰ ਉਹ ਹਾਲੇ ਤੱਕ ਆਪਣੇ ਪਹਿਲੇ ਪਿਆਰ ਨੂੰ ਭੁੱਲੀ ਨਹੀਂ ਸੀ, ਜਿਹਨੂੰ ਤੋੜਨ 'ਚ ਗਜਿੰਦਰ ਨੇ ਮੁੱਖ ਭੂਮਿਕਾ ਨਿਭਾਈ ਸੀ। ਗਜਿੰਦਰ ਨੂੰ ਆਪਣੇ ਪਿਆਰ ਦੀ ਕਾਤਲ ਸਮਝਦੀ ਸੀ ਉਹ ਤੇ ਜਦੋਂ ਵੀ ਮੌਕਾ ਮਿਲਦਾ ਉਹਨੂੰ ਖੂਬ ਖਰੀਆਂ-ਖੋਟੀਆਂ ਸੁਣਾਉਂਦੀ ਸੀ। ਲਵਲੀ ਦੀ ਕੁੜੀ ਪਿੰਕੀ ਦੀ ਦੋਸਤੀ ਇੱਕ ਬੰਗਾਲੀ ਮੁੰਡੇ ਨਾਲ ਹੋ ਗਈ। ਇੱਕ ਦੋ ਵਾਰੀ ਉਹ ਮੁੰਡਾ ਉਹਨਾਂ ਦੇ ਘਰ ਆਇਆ। ਗਜਿੰਦਰ ਤੋਂ ਬਰਦਾਸ਼ਤ ਨਾ ਹੋਇਆ। ਉਹਨੇ ਲਵਲੀ ਨੂੰ ਆਪਣੇ ਕੋਲ ਬਿਠਾ ਕੇ ਨਸੀਹਤ ਦੇਣੀ ਚਾਹੀ, ਆ ਆਹ ਕਾਲਾ ਜਿਹਾ ਬੰਗਾਲੀ ਮੁੰਡਾ ਤੇਰੀ ਕੁੜੀ ਨਾਲ ਤੁਰਿਆ ਫਿਰਦਾ, ਜੇ ਕੱਲ੍ਹ ਨੂੰ ਕੋਈ ਚੰਦ ਚਾੜ੍ਹਤਾ ਫੇਰ?
ਗਜਿੰਦਰ ਨੇ ਹਾਲੇ ਗੱਲ ਸ਼ੁਰੂ ਹੀ ਕੀਤੀ ਸੀ, ਲਵਲੀ ਉੱਛਲ ਪਈ, "ਖ਼ਬਰਦਾਰ ਜੇ ਮੇਰੀ ਧੀ ਬਾਰੇ ਇੱਕ ਲਫ਼ਜ਼ ਵੀ ਕਿਹਾ। ਮੇਰੀ ਧੀ ਦੀ ਬਲੀ ਨਹੀਂ ਦੇਣੀ ਮੈਂ ਝੂਠੀ ਖ਼ਾਨਦਾਨ ਦੀ ਸ਼ਾਨ ਲਈ, ਆਪਣੇ ਵਾਂਗ। ਉਹ ਜਿੱਥੇ ਚਾਹੇਗੀ ਮੈਂ ਉੱਥੇ ਉਹਦਾ ਵਿਆਹ ਕਰਾਂਗੀ, ਭਾਵੇਂ ਉਹ ਬੰਗਾਲੀ ਹੋਵੇ ਚਾਹੇ ਮਦਰਾਸੀ ਤੇ ਬੇਸ਼ੱਕ ਚਾਹੇ ਯੂਪੀ ਦਾ ਕੋਈ ਭਈਆ ਹੀ ਕਿਉਂ ਨਾ ਹੋਵੇ। ਤੂੰ ਕੌਣ ਹੁੰਦੀ ਐਂ ਮੇਰੇ ਘਰ ਦੇ ਮਾਮਲਿਆਂ 'ਚ ਦਖ਼ਲ ਦੇਣ ਵਾਲੀ? ਤੇਰਾ ਮਨਹੂਸ ਸਾਇਆ ਸਾਰੀ ਉਮਰ ਮੇਰੀ ਜ਼ਿੰਦਗੀ 'ਤੇ ਪਿਆ ਰਿਹਾ, ਪਰ ਅੱਗਿਓਂ ਮੈਂ ਆਪਣੀ ਔਲਾਦ 'ਤੇ ਨਹੀਂ ਪੈਣ ਦੇਣਾ। ਆਪਣੇ ਬੱਚਿਆਂ ਦੇ ਸੁਪਨੇ ਸੁਆਹ ਨਹੀਂ ਕਰਨੇ ਮੈਂ ਤੇਰੇ ਪਿੱਛੇ ਲੱਗ ਕੇ। ਮੇਰੇ ਘਰ 'ਚ ਤੇਰੀ ਡਿਟੈਕਟਿਵਸ਼ਿਪ ਨਹੀਂ ਚੱਲਣੀ। ਆਪਣੀ ਲੁਤਰੋ ਨੂੰ ਸਾਂਭ ਕੇ ਰੱਖ, ਜੇ ਜ਼ਿਆਦਾ ਬੋਲੀ ਤਾਂ ਉਸੇ ਦਿਨ ਪੰਜਾਬ ਮੇਲ 'ਚ ਚੜ੍ਹਾ ਦੂੰਗੀ ਤੈਨੂੰ, ਸਿੱਧੀ ਬਠਿੰਡੇ ਵੱਜੇਂਗੀ ਜਾ ਕੇ, ਸਮਝੀ?" ਲਵਲੀ ਦੀ ਆਵਾਜ਼ ਕੰਨ-ਪਾੜ ਸੀ। "ਗੁੱਸੇ ਕਿਉਂ ਹੁੰਨੀ ਐਂ? ਮੈਂ ਤਾਂ ਤੇਰੀ ਧੀ ਦੀ ਭਲਾਈ ਲਈ ਕਿਹਾ ਸੀ, ਪਰ ਅੱਜ-ਕੱਲ੍ਹ ਭਲੇ ਦਾ ਜ਼ਮਾਨਾ ਨਹੀਂ ਰਿਹਾ।" ਗਜਿੰਦਰ ਨੂੰ ਉਮੀਦ ਨਹੀਂ ਸੀ ਕਿ ਲਵਲੀ ਇਹਨੂੰ ਇੰਨਾ ਕੌੜਾ ਬੋਲੇਗੀ। ਖੂਹ 'ਚ ਗਿਆ ਤੇਰਾ ਭਲਾ, ਮੇਰਾ ਵੀ ਭਲਾ ਕੀਤਾ ਹੋਣਾ ਏ ਤੂੰ। ਹੀਰੇ ਅਰਗਾ ਹਾਣ-ਪ੍ਰਵਾਣ ਦਾ ਮੁੰਡਾ ਮੂੰਹੋਂ ਮੰਗ ਕੇ ਮੇਰਾ ਰਿਸ਼ਤਾ ਲੈਂਦਾ ਸੀ, ਤੇਰੇ ਨੱਕ ਹੇਠ ਨਹੀਂ ਆਇਆ ਤੇ ਇੱਕ ਬੁੱਢੇ ਖੁੰਡ ਨਾਲ ਮੈਨੂੰ ਵਿਆਹ ਕੇ ਤੇਰੇ ਕਾਲਜੇ 'ਚ ਠੰਢ ਪੈ ਗਈ। ਕਿਹੋ ਜਿਹੀ ਭੈਣ ਏਂ ਤੂੰ? ਡੈਣ ਵੀ ਚੰਗੀ ਹੁੰਦੀ ਐ ਤੇਰੇ ਨਾਲੋਂ। ਲਵਲੀ ਦਾ ਗਲਾ ਭਰ ਆਇਆ। "ਲੈ, ਤੇਰੇ ਆਦਮੀ ਨੂੰ ਕੀ ਹੋਇਆ ਭਲਾ? ਕਿੰਨੇ ਪੈਸੇ ਆਲਾ?" ਗਜਿੰਦਰ ਨੇ ਸਮਝਾਉਣਾ ਚਾਹਿਆ। "ਬੱਸ, ਸਿਰਫ਼ ਪੈਸੇ ਵੱਲ ਹੀ ਦੇਖਿਆ ਤੁਸੀਂ? ਮੇਰੇ ਤੋਂ ਦਸ ਸਾਲ ਵੱਡਾ ਦਮੇ ਦਾ ਮਰੀਜ਼ ਨਹੀਂ ਦੇਖਿਆ? ਪਹਿਲੀ ਰਾਤ ਹੀ ਲੁੜ੍ਹਕ ਗਿਆ ਸੀ ਸਾਹ ਚੜ੍ਹਨ ਨਾਲ। ਪਰ ਤੈਨੂੰ ਕੀ ਪਤਾ ਆਦਮੀ ਦਾ ਸੁੱਖ ਕੀ ਹੁੰਦਾ, ਤੂੰ ਤਾਂ ਤੀਵੀਂ ਨਾਲ ਹੀ ਲੱਗੀ ਰਹੀ ਸਾਰੀ ਉਮਰ। ਇਹ ਮੈਨੂੰ ਪਤਾ ਮੈਂ ਕਿਵੇਂ ਕੱਟੀ ਐ ਜ਼ਿੰਦਗੀ, ਕਿਸੇ ਨਰਕ ਕੁੰਭ ਤੋਂ ਘੱਟ ਨਹੀਂ ਹੋਣੀ। ਬੰਨ੍ਹਤਾ ਬੁੜ੍ਹੇ ਨਾਲ ਆਪਣੀ ਜਿੱਦ ਪੁਗਾਉਣ ਲਈ। ਹੀਰੇ ਅਰਗਾ ਮੁੰਡਾ ਸੀ ਹਰਮੀਤ, ਜਿਹੜਾ ਭੁਲਾਇਆ ਨਹੀਂ ਭੁੱਲਦਾ ਇਸ ਬੁੱਢੇ ਗਧੌੜ ਨਾਲ। ਨੂੜਤਾ ਮੈਨੂੰ, ਮੇਰੀ ਜ਼ਿੰਦਗੀ ਬਰਬਾਦ ਕਰਨ ਵਾਲੀ ਤੂੰ ਹੀ ਐਂ।" ਲਵਲੀ ਰੋ ਰਹੀ ਸੀ। "ਚੱਲ ਕੋਈ ਨੀ।" ਗਜਿੰਦਰ ਨੇ ਉਹਨੂੰ ਚੁੱਪ ਕਰਾਉਣਾ ਚਾਹਿਆ। "ਚੱਲ ਕੋਈ ਸੀ ਤਾਂ ਤੇਰੇ ਲਈ ਆ, ਮੈਨੂੰ ਪੁੱਛ ਕੇ ਦੇਖ ਕੀ ਬੀਤਦੀ ਆਂ ਮੇਰੇ 'ਤੇ। ਸਾਰੀ ਉਮਰ ਤੇਰੇ ਬੀਜੇ ਕੰਡੇ ਚੁਗੇ ਨੇ ਮੈਂ। ਹੁਣ ਤੂੰ ਮੇਰੀ ਧੀ ਦੇ ਮਗਰ ਪੈ ਗਈ ਵੀ ਕਿਤੇ ਉਹ ਨਿਆਣੀ ਖੁੱਲ੍ਹ ਕੇ ਸਾਹ ਨਾ ਲੈ ਲਵੇ। ਖ਼ਬਰਦਾਰ ਜੇ ਉਹਦੀ ਜ਼ਿੰਦਗੀ 'ਚ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ, ਮੈਥੋਂ ਬੁਰਾ ਕੋਈ ਨਹੀਂ ਹੋਣਾ।" ਲਵਲੀ ਨੇ ਉਂਗਲੀ ਸਿੱਧੀ ਕਰਕੇ ਚਿਤਾਵਨੀ ਦਿੱਤੀ। "ਨਾ ਮੈਂ ਕਿਹੜਾ ਕਿਸੇ ਦਾ ਬੁਰਾ ਚਿਤਵਦੀ ਆਂ, ਐਵੇਂ ਮੂੰਹੋਂ ਨਿਕਲ ਗਈ।" ਗਜਿੰਦਰ ਨੂੰ ਪਿੱਛਾ ਛੁਡਾਉਣਾ ਔਖਾ ਹੋ ਗਿਆ। "ਐਵੇਂ-ਊਵੇਂ ਨਹੀਂ ਨਿਕਲਦਾ ਮੂੰਹ 'ਚੋਂ ਕਿਸੇ ਦੇ ਕੁਝ, ਇਹ ਸਭ ਸੋਚੀਆਂ-ਸਮਝੀਆਂ ਸਾਜ਼ਿਸ਼ਾਂ ਹੁੰਦੀਆਂ ਨੇ। ਆਪਣੇ ਵਾਰੀ ਖੂਬ ਮਨਮਰਜ਼ੀਆਂ ਕੀਤੀਆਂ, ਦੂਜਿਆਂ ਵੇਲੇ ਗਿਆਨ-ਸ਼ਸਤਰ ਖੋਲ੍ਹ ਲਿਆ।
ਕੀੜੇ ਪੈਂਦੇ ਹੁੰਦੇ ਨੇ ਤੇਰੇ ਅਰਗੀਆਂ ਡੈਣਾਂ ਦੇ, ਫੱਫੇ ਕੁੱਟਣੀ ਸਾਰੇ ਜਹਾਨ ਦੀ। ਸਾਰੀ ਉਮਰ ਮੇਰੇ 'ਤੇ ਹਕੂਮਤ ਝਾੜਦੀ ਰਹੀ, ਹੁਣ ਨਹੀਂ ਚੱਲਣੀ ਤੇਰੀ ਚੌਧਰ। ਕਿਤੇ ਚੁੱਪ ਕਰਕੇ ਬੈਠੀ ਰਹਿ।" ਲਵਲੀ ਬੰਗਾਲ 'ਚ ਰਹਿਣ ਕਰਕੇ ਭਾਵੇਂ ਬੰਗਾਲੀ ਤੇ ਹਿੰਦੀ ਚੰਗੀ ਤਰ੍ਹਾਂ ਬੋਲਣੀ ਸਿੱਖ ਗਈ ਸੀ, ਪਰ ਜਦ ਉਹ ਲੜਦੀ ਸੀ ਤਾਂ ਠੇਠ punjabi ਬੋਲਦੀ ਸੀ। ਗਜਿੰਦਰ ਦੀਆਂ ਦੋਵੇਂ ਅੱਖਾਂ 'ਚ ਮੋਤੀਆ ਉੱਤਰ ਆਇਆ ਸੀ, ਪਰ ਕੋਈ ਵੀ ਉਹਦਾ ਇਲਾਜ ਕਰਵਾਉਣ ਲਈ ਤਿਆਰ ਨਹੀਂ ਸੀ। ਮੇਨਕਾ ਵੀ ਪੌੜੀਆਂ ਤੋਂ ਡਿੱਗ ਕੇ ਗੋਡਾ ਤੁੜਵਾ ਬੈਠੀ ਸੀ ਤੇ ਉਹਦੀ ਵੀ ਕੋਈ ਸਾਰ ਨਹੀਂ ਲੈਂਦਾ ਸੀ। ਉਹ ਵੀ ਕਿਰਾਏ ਦੇ ਫਲੈਟ 'ਚ ਇਕੱਲੀ ਰਹਿਣ ਲਈ ਮਜਬੂਰ ਸੀ। ਦੋਹੇ ਦੋਹਾਂ ਪੱਲੇ ਕੁਝ ਨਹੀਂ ਬਚਿਆ ਸੀ, ਜਿਸ ਨਾਲ ਉਹ ਆਪਣਾ ਬੁਢੇਪਾ ਕੱਟ ਸਕਦੀਆਂ। ਕਦੇ-ਕਦੇ ਫ਼ੋਨ 'ਤੇ ਗੱਲ ਕਰਕੇ ਉਹ ਆਪਣਾ ਦੁੱਖ-ਸੁੱਖ ਸਾਂਝਾ ਕਰ ਲੈਂਦੀਆਂ ਸੀ। ਇਸੇ ਤਰ੍ਹਾਂ ਉਹ ਇੱਕ ਦਿਨ ਗੱਲਾਂ ਕਰਦੀਆਂ ਸੀ ਆਪਸ 'ਚ ਤੇ ਖਿਝ ਪਈਆਂ, "ਹੁਣ ਪਛਤਾਉਂਦੀ ਆਂ ਮੈਂ ਕਿ ਕਿਉਂ ਤੇਰੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਬਰਬਾਦ ਕੀਤੀ। ਜੇ ਬਾਕੀ ਭੈਣ-ਭਰਾਵਾਂ ਵਾਂਗ ਵਿਆਹ ਕਰਾ ਕੇ ਘਰ ਵਸਾਇਆ ਹੁੰਦਾ ਤਾਂ ਅੱਜ ਇਕੱਲੀ ਬੈਠ ਕੇ ਨਾ ਰੋਂਦੀ।" ਮੇਨਕਾ ਦੇ ਮੂੰਹੋਂ ਨਿਕਲ ਗਿਆ, "ਤੂੰ ਮੇਰੇ ਪਿੱਛੇ ਲੱਗੀ ਸੀ ਕਿ ਮੈਂ ਤੇਰੇ ਪਿੱਛੇ? ਤੂੰ ਹੀ ਸੀ ਜਿਹਨੇ ਮੈਨੂੰ ਪੁੱਠੇ ਰਾਹ ਪਾਇਆ ਸੀ। ਆਪਣੇ ਮਾਂ-ਬਾਪ ਤੋਂ ਬਾਗੀ ਹੋ ਕੇ ਮੈਂ ਤੇਰੇ ਨਾਲ ਹਰ ਚੀਜ਼ ਕੁਰਬਾਨ ਕਰਤੀ ਸੀ। ਕੀ ਖੱਟਿਆ ਏ? ਸੁਆਹ ਕਿ ਖੇਹ? ਲੋਕਾਂ ਦੇ ਘਰਾਂ 'ਚ ਰੁਲਦੀ ਆਂ। ਮੈਂ ਵਿਆਹੀ-ਵਰੀ ਹੁੰਦੀ ਤਾਂ ਅੱਜ ਦੋਹਤਿਆਂ-ਪੋਤਿਆਂ 'ਚ ਨਾ ਬੈਠੀ ਦਿਖਦੀ? ਪਰ ਤੇਰੀ ਮਿਹਰਬਾਨੀ ਕਰਕੇ ਅੱਜ ਜਿਹੜੀ ਦੁਰਦਸ਼ਾ ਉਸ 'ਤੇ ਸਿਰਫ਼ ਪਛਤਾ ਹੀ ਸਕਦੀ ਆਂ, ਕੁਝ ਕਹਿ ਨਹੀਂ ਸਕਦੀ। ਕਾਸ਼, ਸਮਾਂ ਵਾਪਸ ਮੁੜ ਪਵੇ ਤੇ ਮੈਂ ਆਪਣੀ ਜ਼ਿੰਦਗੀ ਮੁੜ ਤੋਂ ਸ਼ੁਰੂ ਕਰ ਸਕਾਂ।" ਗਜਿੰਦਰ ਵੀ ਭੜਕ ਗਈ, "ਮੇਰੇ ਲਈ ਕਿਹੜੀ ਕੁਰਬਾਨੀ ਕੀਤੀ ਸੀ ਤੂੰ? ਤੇਰਾ ਆਪਣਾ ਹੀ ਵਿਆਹ ਨਹੀਂ ਸੀ ਹੁੰਦਾ ਖੁਸਰੇ ਦਾ। ਗੱਡੇ ਅਰਗੀ ਤਾਂ ਲੱਗਦੀ ਸੀ। ਤੂੰ ਕਿਹੜਾ ਮੁੰਡਾ ਤੇਰੇ ਨਾਲ ਵਿਆਹ ਕਰਵਾਉਂਦਾ ਸੀ? ਭਾਗ ਤਾਂ ਮੇਰੇ ਫੁੱਟੇ ਸੀ ਜੋ ਤੇਰੇ ਚੱਕਰ 'ਚ ਫਸ ਗਈ ਤੇ ਜਵਾਨੀ ਗਾਲ ਲਈ ਆਪਣੀ। ਪਤਾ ਨਹੀਂ ਕਿਹੜੀ ਮਨਹੂਸ ਘੜੀ ਸੀ ਜਦੋਂ ਤੈਨੂੰ ਪਹਿਲੀ ਵਾਰ ਮਿਲੀ ਸੀ ਮੈਂ। ਸਭ ਨੇ ਮੱਤਾਂ ਦਿੱਤੀਆਂ ਸੀ ਵੀ ਇਹਨਾਂ ਕੁੱਤੇ ਕੰਮਾਂ 'ਚ ਕੁਝ ਨਹੀਂ ਰੱਖਿਆ, ਪਰ ਮੈਂ ਤੇਰੇ ਮਗਰ ਲੱਗੀ ਰਹੀ। ਨਾ ਭਰਾ ਦੀ ਸੁਣੀ, ਨਾ ਪਿਓ ਦੀ। ਹੁਣ ਬੈਠੀ ਝਾਕਦੀ ਆਂ ਬਿੱਲ ਬਤੌਰੀ ਆਂਗੂੰ। ਕੋਈ ਨਹੀਂ ਪੁੱਛਦਾ। ਵੇਲਾ ਬੀਤ ਗਿਆ। ਨਾ ਤੇਰੇ ਨਾਲ ਫਸਦੀ, ਨਾ ਪੁੱਠੇ ਕੰਮ ਕਰਦੀ। ਸੱਤ ਜਨਮਾਂ ਤੱਕ ਯਾਦ ਰਹੂ ਇਹ ਕੁੱਤਾ ਤਜਰਬਾ ਜੋ ਮੈਂ ਤੇਰੇ ਨਾਲ ਕੀਤਾ ਏ।" ਮੇਨਕਾ ਨੂੰ ਹੋਰ ਗੁੱਸਾ ਚੜ੍ਹ ਗਿਆ, "ਸੱਤ ਜਨਮ? ਮੈਂ ਰੱਬ ਨੂੰ ਦੁਆ ਕਰਦੀ ਆਂ ਸੌ ਜਨਮ ਤੱਕ ਮੈਨੂੰ ਤੇਰੀ ਸ਼ਕਲ ਨਾ ਦਿਖਾਈ ਦੇਵੇ। ਕੋਈ ਮਾੜੇ ਕਰਮ ਕੀਤੇ ਸੀ ਪਿਛਲੇ ਜਨਮ 'ਚ ਜੋ ਮੈਂ ਇਸ ਜਨਮ 'ਚ ਤੇਰੇ ਨਾਲ ਜ਼ਿੰਦਗੀ ਬਰਬਾਦ ਕੀਤੀ। ਵਰਨਾ ਮੇਰੇ ਸਕੇ ਭੈਣ-ਭਰਾ ਐਸ਼ ਕਰਦੇ ਨੇ, ਇਕੱਲੀ ਮੈਂ ਹੀ ਸਜ਼ਾਵਾਂ ਕੱਟਦੀ ਆਂ।" ਗਜਿੰਦਰ ਚੀਖੀ, "ਐਸ਼ ਤਾਂ ਤੂੰ ਵੀ ਕਰਦੀ ਐਂ।
ਆਪਣੀ ਭੈਣ ਕੋਲ, ਜਿਹਨੂੰ ਸਾਰੀ ਉਮਰ ਦੀ ਕਮਾਈ ਫੜਾਈ। ਮੇਨਕਾ ਵੀ ਚੀਖੀ, "ਭੈਣ ਤਾਂ ਕਿਰਾਇਆ ਲੈਂਦੀ ਐ ਗਿਣ ਕੇ, ਉੱਤੋਂ ਜੁੱਤੀਆਂ ਮਾਰਦੀ ਸਿਰ 'ਚ ਭਿਉਂ-ਭਿਉਂ ਕੇ। ਕਮਾਈ ਆਪਣੀ ਭੈਣ 'ਤੇ ਨਹੀਂ, ਤੇਰੇ 'ਤੇ ਲੁਟਾਈ ਐ ਸਾਰੀ ਉਮਰ।" ਗਜਿੰਦਰ ਲੜਨ ਲਈ ਤਿਆਰ ਸੀ। "ਮੇਰੇ 'ਤੇ ਕੀ ਲੁਟਾਈ? ਉਲਟਾ ਮੈਨੂੰ ਲੁੱਟ-ਲੁੱਟ ਕੇ ਖਾਧਾ ਤੂੰ। ਸਾਰਾ ਕੁਝ ਲੈ ਗਈ ਹੂੰਝ ਕੇ ਜਾਂਦੀ ਹੋਈ। ਘਰ ਖਾਲੀ ਕਰ ਗਈ। ਬਿੱਲ ਮੈਂ ਭਰਦੀ ਰਹੀ ਪਿੱਛਿਓਂ, ਬਿਜਲੀ-ਪਾਣੀ ਦੇ।" ਮੇਨਕਾ ਵੀ ਤੱਤੀ ਹੋ ਗਈ ਸੀ। "ਮੈਂ ਤਾਂ ਕੁਝ ਨਹੀਂ ਨਾਲ ਲੈ ਕੇ ਗਈ, ਸਾਰਾ ਕਬਾੜਖਾਨਾ ਤੇਰੇ ਕੋਲ ਹੀ ਰਹਿ ਗਿਆ ਸੀ। ਮੈਂ ਤਾਂ ਕੌਲੀ ਵੀ ਨਹੀਂ ਚੱਕੀ ਸਾਂਝੇ ਘਰ 'ਚੋਂ, ਜਿਹਦੇ 'ਚ ਸਾਰੀ ਜ਼ਿੰਦਗੀ ਦੀ ਕਮਾਈ ਫੂਕੀ ਸੀ।" ਗਜਿੰਦਰ ਜਿਵੇਂ ਭਰੀ ਪੀਤੀ ਪਈ ਸੀ। ਦੋਵੇਂ ਆਪਸ 'ਚ ਤੂੰ-ਤੂੰ ਮੈਂ-ਮੈਂ ਕਰ ਰਹੀਆਂ ਸੀ। ਅਚਾਨਕ ਮੋਬਾਈਲ ਫ਼ੋਨ ਦਾ ਕੁਨੈਕਸ਼ਨ ਕੱਟ ਗਿਆ। ਸ਼ਾਇਦ ਉਹਨਾਂ ਦੀ ਇਸ਼ਕ ਦੀ ਬੈਟਰੀ ਵਾਂਗ ਉਹਨਾਂ ਦੇ ਫ਼ੋਨਾਂ ਦੀ ਬੈਟਰੀ ਵੀ ਡੈੱਡ ਹੋ ਚੁੱਕੀ ਸੀ। ਧੰਨਵਾਦ।